ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਫੇਰ ਤੁਹਾਨੂੰ ਵੀਡੀਓ ਦਿਖਾਉਣੇ ਆ ਬਾਈ ਪ੍ਰਦੀਪ ਦੇ ਕੋਲੋਂ, ਪਿੰਡ ਲੋਹਾਖੇੜਾ, ਸੰਗਰੂਰ ਜ਼ਿਲ੍ਹੇ ਦਾ ਇਹ ਪਿੰਡ ਹੈ, ਧਨੌਲਾ ਮੰਡੀ ਦੇ ਨੇੜੇ ਰਹਿ ਜਾਂਦਾ ਹੈ। ਖਾਸ ਗੱਲ ਹੈ ਇਸ ਭਰਾ ਦੀ ਵੀ ਇਹਦੇ ਕੋਲ ਬਹੁਤ ਸਾਰੀਆਂ ਗਾਵਾਂ ਹਰ ਰੋਜ਼ ਵਿਕਰੀ ਵਾਲੀਆਂ ਹੁੰਦੀਆਂ। ਜਦੋਂ ਵੀ ਤੁਸੀਂ ਆਉਣਾ ਚਾਹੋ ਤਾਂ ਤੁਹਾਨੂੰ ਇੱਥੇ ਦਸ, ਬਾਰਾਂ, ਪੰਦਰਾਂ ਗਾਵਾਂ ਜਿਹੜੀਆਂ ਉਹ ਮੌਜੂਦ ਮਿਲਣਗੀਆਂ। ਅੱਜ ਫੇਰ ਕਈ ਗਾਵਾਂ ਹੈਗੀਆਂ, ਕੱਲੀ ਕੱਲੀ ਦਾ ਰੇਟ ਅਸੀਂ ਵੀਡੀਓ ਦੇ ਵਿੱਚ ਦੱਸਾਂਗੇ। ਜਿਹੜੇ ਵੀਰ ਨੇ ਜਿਹੜਾ ਨਗ ਖਰੀਦਣਾ ਹੋਇਆ ਉਹ ਆ ਕੇ ਤਸੱਲੀ ਕਰ ਸਕਦਾ, ਦੇਖਣਾ ਹੱਕ ਆ ਤੁਹਾਡਾ, ਪਸ਼ੂ ਨੂੰ ਸਮਝਣਾ, ਉਹਦੀ ਤਸੱਲੀ ਕਰਨਾ। ਸੋ ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹੂਗਾ। ਆਓ ਡਿਟੇਲ ਪੁੱਛੀਏ, ਫਿਰ ਆਪਾਂ ਇੱਕ ਇੱਕ ਨਗ ਕਰਕੇ ਤੋਰਦੇ ਜਾਵਾਂਗੇ। ਪ੍ਰਦੀਪ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪ੍ਰਦੀਪ, ਅੱਜ ਟੋਟਲ ਨਗ ਕਿੰਨੇ ਆ ਮੌਜੂਦ?
ਆਪਣੇ ਕੋਲੇ ਬਾਈ ਜਾਨਵਰ ਤਾਂ ਸੀਗੇ ਪੱਚੀ, ਫਿਰ ਤੁਸੀਂ ਥੋੜਾ ਇਧਰ ਮਿਲਕਿੰਗ 'ਚ ਬਿਜੀ ਸੀਗੇ, ਉਹਦੇ ਕਰਕੇ ਵੀ ਮੰਨ ਲਓ ਵੀ ਜਾਨਵਰ ਸੇਲ ਹੀ ਹੋ ਗਈ।
ਠੀਕ ਹੈ,
ਗਿਆਰਾਂ ਜਾਨਵਰ ਨਵੇਂ ਆਏ।
ਹੁਣ ਗਿਆਰਾਂ ਆਪਣੇ ਕੋਲ।
ਹਾਂ, ਗਿਆਰਾਂ ਬਾਈ।
ਠੀਕ ਹੈ। ਅੱਛਾ ਪ੍ਰਦੀਪ, ਅੱਜ ਰੇਟ ਕਿੱਥੋਂ ਸ਼ੁਰੂ ਹੋ ਜਾਣਗੇ?
ਰੇਟ ਬਾਈ ਤੈਨੂੰ ਪਤਾ ਆਪਾਂ ਪਹਿਲੇ ਦਿਨ ਵੀਡੀਓ 'ਚ ਕੱਲੀ ਕੱਲੀ ਗਾਂ ਦੇ ਰੇਟ ਦੱਸਾਂਗੇ। ਰੇਟ ਆਪਣੇ ਮੰਨ ਲਓ ਵੀ ਜਿਵੇਂ ਪਹਿਲਣ ਵੱਛੀ ਆ, ਪਹਿਲੇ ਨੰਬਰ ਤੋਂ ਹੀ ਇੱਕ ਲੱਖ ਪੰਜ ਹਜ਼ਾਰ ਤੋਂ ਸਟਾਰਟ।
ਹਾਂ, ਠੀਕ ਹੈ। ਇਹ ਪਹਿਲਾ ਸੂਆ ਸੂੰਦੀ?
ਪਹਿਲਾ ਸੂਆ ਬਾਈ, ਬਹੁਤ ਵਧੀਆ ਵੱਛੀ ਆ, ਦਸ ਤੋਂ ਪੰਦਰਾਂ ਦਿਨ ਇਹਦੇ ਬਾਕੀ ਆ। ਰਕੇਸ਼ ਤੋਰ ਪੁੱਤ
ਠੀਕ ਹੈ, ਤੋਰੀ ਬਾਈ। ਸੋ ਦੋਸਤੋ, ਦਸ ਤੋਂ ਪੰਦਰਾਂ ਦਿਨ ਲਊਗੀ ਤੇ ਰੇਟ ਰੱਖਿਆ ਬਾਈ ਨੇ ਇੱਕ ਲੱਖ ਤੇ ਪੰਜ ਹਜ਼ਾਰ।
ਹੈ ਨਾ, ਲੰਬੀ ਲੈ ਕੇ ਉੱਥੋਂ ਰੁਕ ਜਾਓ।
ਸੋ ਦੋਸਤੋ ਤੋਰ ਕੇ ਤੁਹਾਨੂੰ ਦਿਖਾਉਣੇ,
ਇਹਨੇ ਬਾਈ ਸਵੈਲਿੰਗ ਪਾਉਣੀ ਚਾਲੂ ਕਰਤੀ। ਅੱਡਰ ਜਿੰਨਾ ਵੀ ਬਣਾਊਗੀ ਬਹੁਤ ਸ਼ਾਨਦਾਰ ਚੌੜਾ ਅੱਡਰ ਬਣਾਊ।
ਫਿਕਸ ਜਿਹਾ ਹੀ ਰੱਖੂਗੀ, ਹੈ ਨਾ?
ਹਾਂ, ਫਿਕਸ ਫਿਕਸ ਅੱਡਰ ਰੱਖੂਗੀ।
ਸਹੀ ਹੈ।
ਚਵਾਈ ਵਾਲਾ ਥਣ ਹੱਥੀ ਚਵਾਈ ਵਾਲਾ ਵੀ ਆ, ਮਸ਼ੀਨ ਵਾਲੇ। ਬਾਕੀ ਬਾਈ ਗੱਲ ਇਹ ਹੁੰਦੀ ਆ, ਦੇਖ ਆਪਾਂ ਇੰਨੀਆਂ ਗਾਵਾਂ ਵੇਚਦੇ ਆ, ਆਪਾਂ ਹਰ ਭਰਾ ਨੂੰ ਇਹ ਕਹਿੰਦੇ ਹੁੰਦੇ ਆ ਵੀ ਆਪਣੇ ਐਸਟੀਮੇਟ ਨਾਲ ਲੈ ਲੈ ਆਪਾਂ ਕਿੰਨਾ ਦੁੱਧ ਲੈ ਸਕਦੇ ਆ, ਕਿਉਂਕਿ ਆਪਣਾ ਰੂਟੀਨ ਦਾ ਕੰਮ ਆ, ਲਗਾਤਾਰ ਵੀਡੀਓ ਆਪਾਂ ਪਾਉਣੇ ਆ, ਲਗਾਤਾਰ ਜਾਨਵਰ ਵੇਚਦੇ ਆ।
ਹਾਂ, ਸਹੀ ਹੈ। ਹੂੰ,
ਜਿਹੜੀ ਵੀ ਤਸੱਲੀ ਕਰਨੀ ਆਪਣੇ ਘਰੇ ਕਰੋ, ਚਾਹੇ ਕਿਸੇ ਵੀ ਸੱਜਣ ਤੋਂ ਆਪਾਂ ਵਹਿੜ ਖਰੀਦਦੇ ਆ, ਤਸੱਲੀ ਉਹਦੇ ਘਰੋਂ ਕਰੋ, ਕਿਉਂਕਿ ਇਹ ਸਾਹਾਂ ਵਾਲੀਆਂ ਚੀਜ਼ਾਂ ਨੇ ਬਾਈ।
ਠੀਕ ਹੈ, ਸਹੀ ਹੈ ਜੀ ਬਾਈ।
ਹੁਣ ਇਹ ਬੱਚੀ ਸਵਾ ਲੱਖ ਵਾਲੀ ਬਣੂਗੀ ਬਾਈ, ਜਿੱਦਣ ਤਿਆਰੀ ਤੇ ਹੋਈ ਉਦਣ ਇਦਾਂ ਦੀ ਬੱਚੀ ਦਾ ਸਵਾ ਲੱਖ ਵੀ ਥੋੜਾ।
ਹੂੰ,
ਕਿੰਨਾ ਬਾਡੀ weight ਆ, ਚੌੜੀ ਆ, ਅੱਡਰ ਜਿੰਨੀ ਆ, ਜਿੰਨਾ ਵੀ ਚੌੜੀ ਅੱਡਰ ਦੀ ਬੱਚੀ ਆ, ਬਹੁਤ ਸੋਹਣਾ ਬਾਈ।
ਸੋ ਸੋਹਣਾ ਢਾਂਚਾ ਦੋਸਤੋ, ਚੜਾਈ ਚੰਗੀ ਹੈ। ਇੱਕ ਲੱਖ ਤੇ ਪੰਜ ਹਜ਼ਾਰ ਰੇਟ ਆ।
ਪੰਜ ਹਜ਼ਾਰ ਜਿਹੜਾ ਤੇ ਅੱਡਰ ਬਾਈ ਦੇਖਦਾ ਕਿੱਥੋਂ ਸਟਾਰਟ ਹੋ ਕੇ ਕਰਮ ਵਾਲੀ ਦਾ ਪੂਰਾ ਸ਼ਾਨਦਾਰ ਅੱਡਰ ਬਣਾਊ।
ਇਹਦੇ ਅੱਗੇ ਬਾਈ ਜਿਹੜੀ ਵੈੜ ਖੜੀ,
ਇਹ ਬੱਚੀ ਨੇ ਬਾਈ ਛੱਬੀ ਕਿਲੋ ਦੁੱਧ ਪਲੂਣ ਨੇ ਦਿੱਤਾ ਹੋਇਆ, ਦੂਜਾ ਸੂਆ, ਅੱਜ ਹਫਤਾ ਦਸ ਦਿਨ ਪੈਂਡਿੰਗ ਆ ਬਸ ਇਹਦੇ।
ਹੂੰ, ਇਹਦਾ ਰੇਟ ਬਾਈ?
ਰੇਟ ਇਹਦਾ ਇੱਕ ਲੱਖ ਦਸ ਹਜ਼ਾਰ ਰੁਪਇਆ ਬਾਈ। ਜੇ ਕੋਈ ਜੋੜਾ ਵੀਰ ਲੈਂਦਾ ਹੋਇਆ ਦੋ ਸੌ ਕਿਲੋਮੀਟਰ ਤੱਕ ਇਹਨਾਂ ਦੀ ਪਹੁੰਚ ਦੇ ਦਿਆਂਗੇ।
ਠੀਕ ਹੈ।
ਤੋਰ ਪੁੱਤ। ਇਹ ਵੀ ਬੱਚੀ ਬਾਈ ਇੰਨੀ ਕੁ ਛੇ ਦੰਦ ਆ ਇਹ, ਇੰਨੀ ਕੁ ਤਿਆਰੀ ਕਰੂਗੀ ਕਰਮਾਂ ਵਾਲੀ ਵੀ ਅੱਡਰ ਇਹਦਾ ਵੀ ਅੱਗੋਂ ਲੈ ਕੇ ਪਿੱਛੇ ਤੱਕ ਚੌੜੇ ਅੱਡਰ ਦੀ ਆ, ਉੱਤੋਂ ਸਰੀਰਕ ਢਾਂਚਾ ਬੜਾ ਪਿਆਰਾ।
ਹੂੰ, ਸੋ ਸਟਰਕਚਰ ਦੇਖੋ, ਭਲਵਾਨਾਂ ਵਰਗੀ ਤੋਰ, ਹਵਾਨਾ ਇਹਦਾ ਵੀ ਫਿਕਸ ਜਿਹਾ ਹੈ। ਚੰਗਾ ਦੁੱਧ ਬਾਈ ਦੱਸਦਾ ਪਹਿਲੇ ਸੂਏ ਚੋਇਆ, ਪਰ ਨਾਲ ਇਹ ਵੀ ਗੱਲ ਐਡ ਕੀਤੀ ਹੈ ਵੀ ਜਿਹੜਾ ਵੀਰ ਖਰੀਦਦਾ ਉਹ ਦੇਖ ਲੇ ਵੀ ਉਹ ਕਿੰਨਾ ਚੋ ਸਕਦਾ। ਢਾਂਚੇ ਦਾ ਜਿਹੜਾ ਉਹ ਕੋਈ ਮੁੱਲ ਨਹੀਂ, ਬਹੁਤ ਸੋਹਣੀ ਵਹਿੜ ਹੈ।
ਜਿਹੜਾ ਜੈਨੂਅਨ ਦੁੱਧ ਆ ਬਾਈ ਜਗਜੀਤ, ਪੱਚੀ ਕਿਲੋ ਤੋਂ ਇਹ ਘੱਟ ਦਿੰਦੀ ਨਹੀਂ, ਆਪਾਂ ਨੂੰ ਪਤਾ ਹੀ ਆ।
ਹੂੰ
ਅੱਗੇ ਭਰਾ ਦੀ ਕੇਅਰ ਦੇ ਉੱਤੇ ਵੀ ਆ ਦੇਖੋ।
ਸਹੀ।
ਬਾਕੀ ਇਹਦਾ ਜਿਹੜਾ ਬਾਡੀ ਸਟਰਕਚਰ ਇੰਨਾ ਕੁ ਵਧੀਆ ਹੈਗਾ, ਬਹੁਤ ਪਿਆਰਾ। ਚਾਹੇ ਇਹਨਾਂ ਨੂੰ ਚਾਰ ਚਾਰ ਸੂਏ ਆਪਾਂ ਰੱਖ ਲਈਏ, ਇਹ ਬਹੁਤ ਇਦਾਂ ਹੀ ਰਹਿਣੀਆਂ ਨੇ ਇਹ।
ਇਹ ਤੋਂ ਅੱਗੇ ਜਿਹੜੀ ਵਹਿੜ ਖੜੀ ਹੈ ਬਈ?
ਇਹ ਪਹਿਲਾ ਸੂਆ ਬਾਈ, ਇਹਨੇ ਦੁੱਗ ਦੇ ਦੰਦ ਤੋੜ ਕੇ ਚੌਕ ਦੇ ਚੱਕ ਲਏ।
ਹੂੰ ਠੀਕ ਹੈ।
ਤੇ ਪਹਿਲਾ ਸੂਆ, ਹਲੇ ਗੂੰਦ ਹੀ ਮਾਰਦੇ, ਤਿੰਨ ਤਰੀਕ ਨੂੰ ਇਹਦੇ ਦਿਨ ਪੂਰੇ ਆ ਬਾਈ।
ਇਹਦਾ ਰੇਟ ਕੀ ਰਹਿਣਾ?
ਰੇਟ ਇਹਦਾ ਇੱਕ ਲੱਖ ਦਸ ਹਜ਼ਾਰ ਰੁਪਇਆ ਬਾਈ।
ਠੀਕ ਹੈ।
ਇਹ ਬੈੜਾਂ ਨੇ ਜਿਹੜੀਆਂ ਬਾਈ, ਜਿਵੇਂ ਇਹ ਚਾਰੇ ਬੈੜਾਂ ਨੇ, ਜੇ ਇਹਨਾਂ ਚੋਂ ਦੋ ਜਿਹੜੀਆਂ ਮਰਜ਼ੀ ਵੀਰ ਲੈਂਦਾ, ਦੋ ਦੀ ਆਪਾਂ ਪਹੁੰਚ ਦੇ ਦਾਂਗੇ।
ਹੂੰ ਠੀਕ ਹੈ। ਸੋ ਦੋਵਾਂ ਦੀ ਪਹੁੰਚ ਹੋ ਜੂਗੀ, ਰੇਟ ਤੁਹਾਨੂੰ ਦੱਸ ਹੀ ਰਹੇ ਆ। ਇਹਦਾ ਰੇਟ ਇੱਕ ਲੱਖ ਤੇ ਦਸ ਹਜ਼ਾਰ।
ਇਹ ਬੱਚੇ ਬਾਈ ਜਿਹੜਾ ਮਰਜ਼ੀ ਭਰਾ ਲੈ ਜੇ, ਪੱਚੀ ਕਿਲੋ ਦੁੱਧ ਇਹਨੂੰ ਮੰਨ ਕੇ ਲੈ ਜੇ, ਵੀ ਇੰਨੀ ਕੁ ਪਿਆਰੀ ਆ।
ਹੂੰ
ਤੇ ਥਣਾਂ ਦਾ ਗੈਪ ਹਲੇ ਬਿਲਕੁਲ ਥੋੜੀ ਥੋੜੀ ਗੂੰਦ ਗੂੰਦ ਹੀ ਮਾਰਦੇ ਆ ਥਣਾਂ ਚੋਂ। ਉੱਪਰੋਂ ਢਾਂਚਾ ਇੰਨਾ ਵਧੀਆ ਹੈਗਾ, ਨਸਲ ਕੁਆਲਿਟੀ ਜਿੰਨੀ ਕਹਦੇ ਵੀ ਸਾਹਮਣੇ ਵੀ ਕੋਈ ਵੀ ਜਾਨਵਰ ਕ੍ਰਾਸ ਨਹੀਂ ਆਪਣੇ ਕੋਲੇ।
ਗੇੜਾ ਇਹਦਾ ਹੋਰ ਘੁਮਾ ਦੀ ਬਾਈ। ਦੋਸਤੋ ਇਹਦੇ ਵੀ ਪੁੜਿਆਂ ਦੀ ਬਣਾਵਟ ਬੜੀ ਚੰਗੀ ਹੈ, ਉੱਤੋਂ ਬਹੁਤ ਸੋਹਣੀ ਦਿਸਦੀ ਹੈ। ਹਵਾਨਾ ਫਿਕਸ ਹੈ, ਚੰਗਾ ਹਵਾਨਾ, ਸੋ ਚੰਗਾ ਦੁੱਧ ਪਾਊਗੀ। ਦੁੱਧ ਹਮੇਸ਼ਾ ਸੇਵਾ ਨਾਲ ਹੀ ਹੁੰਦਾ, ਵੱਧ ਕਰ ਲਓਗੇ ਇਦਾਂ ਦੀਆਂ ਗਾਵਾਂ, ਇਹ ਦੁੱਧ ਵਾਸਤੇ ਨਸਲਾਂ ਤਿਆਰ ਹੋਈਆਂ ਹੋਈਆਂ, ਵੱਧ ਚੋਲੋਗੇ।
ਬਾਕੀ ਬਈ ਜਿਹੜਾ ਇਹਦਾ ਅੱਡਰ ਆ, ਜਿੰਨੀਆਂ ਵੀ ਆਪਾਂ ਵਹਿੜਾਂ ਦਿਖਾ ਰਹੇ ਆ, ਇੰਨਾ ਕੁ ਵਧੀਆ ਕੰਪੈਕਟ ਅੱਡਰ ਆ, ਬਹੁਤ ਸੋਹਣਾ। ਬਾਕੀ ਹਲੇ ਤਿੰਨ ਨੂੰ ਦਿਨ ਪੂਰੇ, ਹਲੇ ਇਹਨੇ ਕੋਈ ਪੁੜਾ ਪਾੜਾ ਕੁਛ ਨਹੀਂ ਨਮਾਇਆ। ਆਹ ਚੀਜ਼ਾਂ ਬਹੁਤ ਪਿਆਰੀਆਂ ਨੇ, ਲੈਗ ਸਕੋਰ ਤੋਂ ਲਾ ਕੇ ਥੱਲੇ ਤੱਕ ਵੀ ਬੜੀ ਵਧੀਆ ਗਈ। ਬਾਕੀ ਹਰੇਕ ਭਰਾ ਦੇ ਮਾਰਜਨ ਦੇ ਵਿੱਚ ਆ ਵੀ ਜਿੱਦਾਂ ਵੀ ਵੀਰ ਕੋਈ ਪਰਚੇਜ ਕਰਨਾ ਚਾਹੁੰਦਾ ਹੈਗਾ।
ਹੂੰ
ਚੱਲ ਪੁੱਤ ਚੱਲ।
ਇਦੋਂ ਅੱਗੇ ਬਾਈ ਜਿਹੜੀ ਗਾਂ?
ਇਹ ਵੱਛੀ ਨੇ ਬਾਈ ਦੁੱਧ ਦਿੱਤਾ ਹੈਗਾ ਸਤਾਈ ਅਠਾਈ ਕਿਲੋ ਪਹਿਲੇ ਸੂਏ, ਦੂਜਾ ਸੂਆ, ਬੜੀ ਪਿਆਰੀ ਵੱਛੀ ਹੈਗੀ। ਇਹ ਡੈਨਮਾਰਕ ਦੇ ਸੀਮਨ ਦੀ ਆ ਤੇ ਢਾਂਚਾ ਬੜਾ ਵਧੀਆ, ਇੱਕ ਹਫ਼ਤਾ ਇਹਦਾ ਪੈਂਡਿੰਗ ਆ ਬਾਈ।
ਹੂੰ ਰੇਟ ਬਾਈ?
ਰੇਟ ਬਾਈ ਇਹਦਾ ਇੱਕ ਲੱਖ ਤੀਹ ਹਜ਼ਾਰ ਰੁਪਈਆ।
ਇੱਕ ਲੱਖ ਤੀਹ ਹਜ਼ਾਰ।
ਹਾਂ, ਤੇ ਇਹਦੀ ਆਪਾਂ ਸੌ ਕਿਲੋਮੀਟਰ ਤੱਕ ਪਹੁੰਚ ਦੇ ਦਾਂਗੇ, ਕੋਈ ਕੱਲੀ ਵੀ ਲੈਂਦਾ ਹੋਇਆ।
ਠੀਕ ਹੈ। ਉਹ ਵੇਖੋ ਸਟਰਕਚਰ ਦੋਸਤੋ, ਇਹ ਵੀ ਪੂਰੀ ਨਰੋਈ ਹੈ, ਹਵਾਨਾ ਇਹਦਾ ਵੀ ਫਿਕਸ ਹੈ, ਸੋਹਣੀ ਗਾਂ।
ਠੰਡੀ ਇੰਨੀ ਕਾ ਬਾਈ ਜਗਜੀਤ ਇਹ ਬਹੁਤ ਠੰਡੇ, ਜਿੱਥੇ ਮਰਜ਼ੀ ਨੂੰ ਏਦਾਂ ਏਦਾਂ ਹੀ ਛੱਡ ਕੇ ਜੇ ਉੱਤੇ ਰੱਸਾ ਰੱਖ ਕੇ ਜਿੱਥੇ ਮਰਜ਼ੀ ਖੜ ਜੇ।
ਹੂੰ
ਚਮਕ ਇਹਦੇ ਸਰੀਰ 'ਚ ਇੰਨੀ ਆ, ਥਣਾਂ ਦਾ ਗੈਪ ਇੰਨਾ ਵਧੀਆ। ਤੇ ਅੱਗੋਂ ਪਿੱਛੋਂ ਜਿੱਦਣ ਬਾਈ ਇਹ ਤਿਆਰ ਹੋਈ ਫੁੱਲ, ਇਹਦੇ ਅੱਡਰ ਦੀ ਕੁਆਲਿਟੀ ਇੰਨੀ ਕਾ ਵੀ ਆ ਦੋ ਦੋ ਫੁੱਟ ਅੱਡਰ ਇਹਨੇ ਬਾਹਰ ਕੱਢ ਦੇਣਾ।
ਸੋ ਹੱਥੀਂ ਚੁਆਈ ਵਾਲਾ ਥਣ, ਲੰਬਾਈ ਫੁੱਲ ਆ ਦੋਸਤੋ, ਸੋਹਣਾ ਸਟਰਕਚਰ, ਘਰੇ ਬੰਨ ਕੇ ਰੱਖਦੇ ਹੋ ਤਾਂ ਵੀ ਬਹੁਤ ਸੋਹਣੀ ਗਾਂ ਲੱਗੂਗੀ।
ਲੰਬਾਈ ਬਹੁਤ ਆ ਬਾਈ ਜਗਜੀਤ, ਅੱਗੋਂ ਲੈ ਕੇ ਪਿੱਛੇ ਤੱਕ ਬਹੁਤ ਲੰਬਾਈ ਆ।
ਸੋ
ਇੱਕ ਹਫ਼ਤਾ ਲਊਗੀ ਇਹ ਤਿਆਰੀ, ਇੰਨੀ ਕੁ ਸੋਹਣੀ ਕਰੂਗੀ ਸ਼ਾਨਦਾਰ ਵੀ ਆਪਾਂ ਵੇਖਣ ਲਾਇਕ ਹੋਣੀ ਆ।
ਠੀਕ ਹੈ, ਇਹਦਾ ਇੱਕ ਤੀਹ।
ਇਹ ਚਾਰੇ ਵਹਿੜਾਂ ਚੋਂ ਜੇ ਕੋਈ ਜੋਟਾ ਵੀ ਪਰਚੇਜ ਕਰਦਾ ਤਾਂ ਦੋ ਸੌ ਕਿਲੋਮੀਟਰ ਤੱਕ ਪਹੁੰਚ ਦੇ ਦਾਂਗੇ। ਇਹ ਕੱਲੀ ਵੱਛੀ ਨੂੰ ਕੋਈ ਪਰਚੇਜ ਕਰਦਾ ਤਾਂ ਸੌ ਕਿਲੋਮੀਟਰ ਤੱਕ ਪਹੁੰਚ ਦੇ ਦਾਂਗੇ।
ਠੀਕ ਹੈ। ਸੋ ਇਹ ਚਾਰ ਤੁਹਾਨੂੰ ਵਹਿੜਾਂ ਦਿਖਾਤੀਆਂ ਦੋਸਤੋ। ਇਹਦੋਂ ਅੱਗੇ ਕੁਛ ਇਸ ਸਾਈਡ ਦੇ ਉੱਤੇ ਗਾਂ।
ਛੇ ਦੰਦ ਵੱਛੀ ਆ ਬਾਈ ਜਗਜੀਤ, ਤੀਹ ਬੱਤੀ ਕਿਲੋ ਦੁੱਧ ਕਰਮੇ ਵਾਲੀ ਦੇ ਪਹਿਲੇ ਸੂਏ ਦਿੱਤਾ ਹੋਇਆ।
ਹੂੰ
ਅੱਡਰ ਜਿੰਨੀਆਂ ਵੀ ਗਾਵਾਂ ਦਿਖਾਵਾਂ ਸਾਰੀਆਂ ਕੰਪੈਕਟ ਖੋਲ ਬਤ, ਹੱਥੀ ਚਵਾਈ ਵਾਲਾ ਥਣ ਵੀ ਆ। ਤੇ ਅੱਗੇ ਵੀ ਜਿੱਦਾਂ ਕੋਈ ਮਸ਼ੀਨ ਤੇ ਤਾਂ ਚਲੋ ਜਿੱਦਾਂ ਦਾ ਵੀ ਮਰਜ਼ੀ ਆਪਾਂ ਲਾ ਲਈਏ ਚੱਲ ਜਾਂਦਾ।
ਹੂੰ
ਬਹੁਤ ਸੋਹਣੇ ਅੱਡਰ ਕੁਆਲਿਟੀ ਦੀ ਵੱਛੀ ਆ।
ਕੀ ਰੇਟ ਰਹੂਗਾ ਬਈ?
ਰੇਟ ਬਾਈ ਇਹਦਾ ਇੱਕ ਲੱਖ ਤੀਹ ਹਜ਼ਾਰ ਰੁਪਇਆ, ਜਿਹੜਾ ਜਮਾ ਵਾਜਬ ਰੇਟ।
ਇੱਕ ਲੱਖ ਤੇ ਤੀਹ ਹਜ਼ਾਰ।
ਸੋਹਣਾ ਢਾਂਚਾ ਦੋਸਤੋ, ਇਹ ਤੋਂ ਬੱਚੇ ਬੜੇ ਵਧੀਆ ਪਾਊਗੀ ਕਿਉਂਕਿ ਹਵਾਨਾ ਫਿਕਸ ਹੈ।
ਬਾਕੀ ਲੰਬਾਈ, ਬਰੀਡ ਬਾਈ, ਅੱਡਰ ਅੱਡਰ ਬੜਾ ਸ਼ਾਨਦਾਰ ਅੱਡਰ ਆ ਬਾਈ।
ਹਜੇ ਅੱਗੇ ਨੂੰ ਵੀ ਹਵਾਨਾ ਫੁੱਲ, ਪਿਛਾਂਹ ਤਾਂ ਹਜੇ ਇਹਨੇ ਪੂਰਾ ਭਰਨਾ ਹੈ। ਪੇਟ ਦਾ ਸਾਈਜ਼ ਦੇਖੋ, ਪਸਲੀਆਂ ਦਿਸਦੀਆਂ, ਹਾਲਾਂਕਿ ਪੂਰੀ ਸੰਭੀ ਵੀ ਵਹਿੜ ਹੈ, ਬੀ ਸੀ ਐਸ ਪੂਰਾ ਦਿਸਦਾ, ਫਿਰ ਵੀ ਪਸਲੀਆਂ ਦੀ ਬਿੱਥੀ ਬੁੱਥੀ ਸੋਹਣੀ ਦਿਸਦੀ ਹੈ।
ਥਣ ਵੇਖ ਬਾਈ ਕਿੰਨਾ ਜੋਸ਼ ਤੇ ਆ ਵੀ ਕਿੰਨਾ ਵਧੀਆ ਗੁਲਾਬੀ ਗੁਲਾਬੀ। ਬਾਕੀ ਬਾਈ ਜਿੰਨੀਆਂ ਵੈੜਾਂ ਨੇ ਸਾਰੀਆਂ ਮਜ਼ਬੂਤ ਢਾਂਚੇ ਦੀਆਂ ਨੇ।
ਠੀਕ ਹੈ, ਸੋ ਇਹ ਵੀ ਦੱਸੋ ਵੈੜ ਦੂਜਾ ਸੂਆ।
ਜਿੰਨੀਆਂ ਵੀ ਵੈੜਾਂ ਨੇ ਬਾਈ ਜਗਜੀਤ ਦੇਖ, ਜਾਨਵਰ ਜਾਨਵਰ ਦੀ ਰੇਟ ਹੁੰਦਾ ਵੈਸੇ, ਪਰ ਆਪਣਾ ਇੰਨਾ ਕੁ ਹੈਗਾਗਾ ਵੀ ਆਮ ਸਾਰੇ ਜਗ੍ਹਾ ਨਾਲ ਆਪਣਾ ਰੇਟ ਦਾ ਫਰਕ ਹੀ ਮਿਲੂਗਾ, ਕਿਉਂਕਿ ਉਹ ਲੈਣ ਵੇਲੇ ਆਪਾਂ ਨੂੰ ਪਤਾ ਹੁੰਦਾ ਵੀ ਆਪਾਂ ਕਿੱਦਾਂ ਜਾਨਵਰ ਲੈਣਾਗਾ।
ਹੂੰ ਇਹਦੀ ਕੀ ਡਿਟੇਲ ਆ?
ਇਹ ਬੱਚੀ ਨੇ ਬਾਈ ਦੁੱਧ ਦਿੱਤਾ ਹੋਇਆ ਪੈਂਤੀ ਛੱਤੀ ਕਿਲੋ, ਅੱਜ ਇਹਦੇ ਪੰਦਰਾਂ ਦਿਨ ਬਾਕੀ ਨੇ।
ਅੱਛਾ,
ਜਿੱਦਾਂ ਆਪਾਂ ਕਹਿੰਦੇ ਆ ਵੀ ਵਾਈਟ ਗੋਲਡ ਹੀ ਆ, ਸਵੈਲਿੰਗ ਇਹ ਪਾਉਣੀ ਚਾਲੂ ਕਰ ਗਈ ਤੇ ਬਹੁਤ ਵਧੀਆ ਬੱਚੀ ਆ ਬਾਈ।
ਹੂੰ
ਇਹ ਤਿੰਨ ਵੈੜਾਂ ਆਪਣੇ ਕੋਲੇ ਜਗਜੀਤ ਥੋੜੇ ਵੱਡੇ ਮੁੱਲ ਦੀਆਂ ਨੇ।
ਕੀ ਰੇਟ ਰਹੂਗਾ? ਹੂੰ
ਇਹ ਬੱਚੀ ਬਾਈ ਆਪਾਂ ਇੱਕ ਲੱਖ ਪੈਂਹਠ ਹਜ਼ਾਰ ਦੀ ਬੱਚੀ ਦੇ ਦਾਂਗੇ।
ਠੀਕ ਹੈ। ਸੋ ਬਿਊਟੀ ਦੇਖੋ ਦੋਸਤੋ, ਵਾਈਟ ਰੰਗ ਦੇ ਵਿੱਚ ਹੈ, ਬਹੁਤ ਸੋਹਣੀ ਵੈੜ, ਲੰਬਾਈ ਇਹਦੀ ਵੀ ਬਹੁਤ ਸੋਹਣੀ ਹੈ।
ਇੱਧਰ ਜਿਹੜੀਆਂ ਬਾਈ ਵੈੜਾਂ ਦਿਖਾਵਾਂਗੇ ਇਹਨਾਂ ਦੀ ਵੀ ਜੋਟੇ ਜੋਟੇ ਦੀ ਪਹੁੰਚ ਦੇ ਦਾਂਗੇ, ਕੋਈ ਚੱਕਰ ਨਹੀਂ।
ਠੀਕ ਹੈ, ਸੋ ਦੇਖੋ ਵੈੜ ਦੋਸਤੋ, ਸੀਲ ਸ਼ਰੀਫ ਹੀ ਹੁੰਦੀਆਂ ਗਾਵਾਂ, ਜਿੰਨੀ ਕੁ ਨਸਲ ਇਹਨਾਂ ਦੀ ਪਿਓਰ ਹੋ ਜਾਂਦੀ, ਕਿਉਂਕਿ ਐਚ ਐਫ ਜਿਹੜੀ ਉਹ ਹੈ ਹੀ ਸ਼ਰੀਫ, ਉੱਤੋਂ ਬਿਲਕੁਲ ਸਟ੍ਰੇਟ
ਬਹੁਤ ਵਧੀਆ ਬੱਚੀ ਆ ਬਾਈ, ਜਿੱਦਾਂ ਇਹਦੇ ਉੱਪਰ ਹੱਥ ਫੇਰਦੇ ਨਾ ਇਦਾਂ ਲੱਗਦਾ ਵੀ ਜਿਵੇਂ ਸਲੀਨ ਹੁੰਦੀ ਹੈ।
ਦਿਸਦਾ।
ਇਹਦੇ ਅੱਡਰ ਦੀ ਕੁਆਲਿਟੀ ਬਾਈ ਇੰਨੀ ਕੁ ਵਧੀਆ, ਇੱਥੋਂ ਦੇਖ ਵੀ ਕਿੱਦਾਂ ਇਹਦੀ ਅੱਡਰ ਦੀ ਕੁਆਲਿਟੀ ਹੈ।
ਹੂੰ
ਇਹ ਸਵੈਲਿੰਗਾਂ ਤੇ ਪਾਉਣੀ ਚਾਲੂ ਕਰ ਗਈ।
ਹੂੰ ਥਣ ਹੱਥੀ ਚੁਆਈ ਵਾਲਾ ਰਹੂਗਾ।
ਹਾਂ, ਪੰਦਰਾਂ ਦਿਨਾਂ 'ਚ ਬਾਈ ਬੱਚੀ ਜਮਾਂ ਤਿਆਰ ਹੋ ਜੂ ਇਹ।
ਠੀਕ ਹੈ, ਲੈ ਚੱਲੀ ਬਾਈ।
ਲੈ ਜਾ ਪੁੱਤ।
ਸੋ ਬਹੁਤ ਸੋਹਣੀ ਵੈੜ ਆ ਦੋਸਤੋ ਇਹ ਵੀ। ਨਾਗ ਸਾਰੇ ਹੀ ਇੱਕ ਇੱਕ ਕਰਕੇ ਦਿਖਾ ਦਿੰਦੇ ਆ ਤੇ ਕੱਲੇ ਕੱਲੇ ਦਾ ਰੇਟ ਵੀ ਦੱਸ ਦੇਣਾ।
ਅੱਗੇ ਦੂਜਾ ਸੂਆ ਬੱਚੀ ਸੂ ਬਾਈ, ਇਹ ਵੀ ਸਵੈਲਿੰਗ ਪਾਉਣੀ ਚਾਲੂ ਆ।
ਹੂੰ
ਇਹ ਹਫਤਾ ਲੈ ਵੀ ਸਕਦੀ ਆ ਤੇ ਇੱਕ ਦੋ ਦਿਨਾਂ 'ਚ ਬੱਚਾ ਵੀ ਦੇ ਸਕਦੀ ਆ।
ਇਹਦਾ ਰੇਟ ਕੀ ਰਹਿਣਾ?
ਰੇਟ ਬਾਈ ਇਹਦਾ ਲੈਣ ਦੇਣ ਵਾਲਾ ਜਿਹੜਾ ਫਾਈਨਲ ਰੇਟ ਆ ਉਹ ਇੱਕ ਲੱਖ ਅੱਸੀ ਹਜ਼ਾਰ ਰੁਪਏ ਬਾਈ।
ਹੂੰ ਇੱਕ ਅੱਸੀ, ਪਰ ਆਰਡਰ ਦੀ ਬਣਾਵਟ ਦੇਖਿਓ ਜੇ ਦੋਸਤੋ।
ਹਾਂਜੀ, ਦੁੱਧ ਬਾਈ ਜਿਹੜਾ ਵੀਰ ਮਰਜ਼ੀ ਲੈ ਜੇ, ਪੰਤਾਲੀ ਕਿਲੋ ਦੁੱਧ ਦੇ ਕਰਮਾਂ ਵਾਲੀ ਪਾ ਦੂਗੀ ਵੀ ਜਿੱਦਾਂ ਦਾ ਇਹ ਜਾਨਵਰ ਆ।
ਹੂੰ
ਬਾਕੀ ਆਪਣੇ ਨਾਲ ਸਾਰੇ ਭਰਾ ਸਿਆਣੇ ਆ, ਆਪਾਂ ਕਹਿੰਦੇ ਆ ਬਾਈ ਜਿੰਨਾ ਤੁਹਾਡੀ ਸਮਝ ਆ ਤੁਸੀਂ ਓਨਾ ਮੰਨ ਕੇ ਲੈ ਜਾਓ।
ਸਹੀ ਹੈ। ਸੋ ਤੁਹਾਨੂੰ ਜਿੰਨਾ ਕੁ ਲੱਗਦਾ ਤੁਸੀਂ ਚੋਲੋਗੇ ਓਨਾ ਦੇਖ ਲਓ, ਪਰ ਗੱਲਾਂ
ਹਾਂ, ਵੀ ਇਦਾਂ ਦੇ ਜਾਨਵਰ ਨੂੰ ਬਾਈ ਹਰੇਕ ਵੀਰ ਜੱਜਮੈਂਟ ਕਰ ਸਕਦਾ।
ਵੀਡੀਓ ਜਦੋਂ ਕਿਤੇ ਇਹਦੀ ਫੁੱਲ ਤਿਆਰੀ ਚ ਪੈ ਜੇ ਦੋਸਤੋ, ਇਹਦਾ ਆਰਡਰ ਜਿਹੜਾ ਨਾ ਉਹ ਬੜਾ ਬਾਕਮਾਲ ਹੈ, ਖੁੱਚਾਂ ਤੋਂ ਉੱਤੇ
ਬਾਈ ਦੋ ਦੋ ਫੁੱਟ ਇਹਨੇ ਅੱਡਰ ਬਾਹਰ ਕੱਢ ਦੇਣਾ, ਹਲੇ ਸਵੈਲਿੰਗ ਇਹਨੇ ਚਾਲੂ ਕੀਤੀ ਆ। ਇੱਧਰ ਇਹ ਮੂਹਰਲਾ ਥਣ ਜੇ ਵੇਖਾਂਗੇ ਤਾਂ ਲਾਈਨ ਦੇ ਵਿੱਚ ਪਰਲਾ ਦਿਸਦਾ ਨਹੀਂ, ਅੱਗੋਂ ਪਿੱਛੇ ਵਾਲੇ ਥਣ ਜਮਾ ਜਿਵੇਂ ਆਪਾਂ ਕਹਿੰਦੇ ਅਸਲ ਓਰੀਜਨਲ ਬਰੀਡ ਵਾਲੀ ਬੱਚੀ ਆ।
ਇੱਕੋ ਜਿਹੀ ਹੈ, ਬਿਲਕੁਲ ਸਹੀ ਹੈ। ਸ਼ੁਰੂਆਤ ਵੀ ਹਵਾਨੇ ਦੀ ਦੇਖਿਓ ਦੋਸਤੋ ਕਿੱਥੋਂ ਕੀਤੀ ਹੈ ਵੈੜ ਨੇ, ਉੱਪਰੋਂ ਬਿਲਕੁਲ ਸ਼ੁਰੂਆਤ ਹੋਈ, ਖੁੱਚਾਂ ਤੋਂ ਉੱਤੇ ਪਿਆ ਹਵਾਨਾ, ਥੋੜੀ ਥੋੜੀ ਭਲੂਣ ਦਿਸਦੀ ਹੈ।
ਬਸ ਬਾਈ ਚਾਲੂ ਕਰ ਗਈਆਂ ਇਹ ਹੁਣ, ਕਿਉਂਕਿ ਇੱਥੇ ਬਾਈ ਜਿੱਦਣ ਜਮਾ ਤਿਆਰੀ ਤੇ ਹੋਈ ਉਦਣ ਆਹ ਚੀਜ਼ਾਂ ਤਾਂ ਹਲੇ ਆਹ ਚੀਜ਼ ਬਾਈ ਸਾਰੀ ਭਰਨੀ ਹੈ ਇਹਨੇ।
ਹੂੰ ਸਹੀ ਹੈ। ਸੋ ਬਹੁਤ ਉੱਤੋਂ ਸ਼ੁਰੂਆਤ ਆ ਹਵਾਨੇ ਦੀ। ਤੋਰ ਦੇ ਬਾਈ, ਇੱਕ ਗੇੜਾ ਹੋਰ ਕਢਾ ਦੇ ਇਹਦਾ।
ਤੋਰ
ਇੱਕ ਲੱਖ ਤੇ ਅੱਸੀ ਹਜ਼ਾਰ ਰੇਟ ਹੈ।
ਬਾਕੀ ਤੁਸੀਂ ਦਿਲ ਬਣਾ ਕੇ ਆਇਓ, ਜਿਹੜਾ ਵੀਰ ਆ ਗਿਆ ਮੈਨੂੰ ਲੱਗਦਾ ਵੀ ਮੁੜਦਾ ਨਹੀਂਗਾ ਸੌਦਾ ਕਰਨ ਨਾਲੋਂ, ਕਿਉਂਕਿ
ਜਿੰਨੀਆਂ ਵੀ ਵਹਿੜਾਂ ਬਾਈ ਦਿਖਾਵਾਂਗੇ ਸਾਰੀਆਂ ਇਦਾਂ ਦੀਆਂ ਨੇ ਵੀ ਜਿਹੜਾ ਵੀਰ ਇੱਥੇ ਵੈਸੇ ਵੀ ਬਾਈ ਮੁੜਦਾ ਨਹੀਂ ਆਪਣੇ ਕੋਲੇ, ਅੱਗੇ ਵੀ ਜਿੱਦਾਂ ਆਉਂਦੇ ਨੇ ਹਰ ਤਰ੍ਹਾਂ ਦੇ ਬਜਟ ਦਾ ਜਾਨਵਰ ਹੁੰਦਾ।
ਹੂੰ
ਜੇ ਤਾਂ ਇਹ ਹੁੰਦਾ ਵੀ ਆਪਣੇ ਕੋਲ ਸਾਰੀ ਹਾਈਐਸਟ ਰੇਟ, ਉਹ ਗੱਲ ਵੱਖਰੀ। ਦੇਖੋ ਹਰ ਵੀਰ ਦੇ ਮੰਨ ਕੇ ਮਾਰਜਨ ਦੇ ਵਿੱਚ ਜਾਨਵਰ ਨੇ, ਜਿਹਨੇ ਲੱਖ ਵਾਲੀ ਲੈਣੀ ਆ, ਦਸ ਵਾਲੀ ਲੈਣੀ ਆ, ਪੰਜ ਵਾਲੀ ਲੈਣੀ ਆ, ਪਰ ਜਾਨਵਰ ਸਾਰੇ ਕੰਪੈਕਟ ਅੱਡਰ ਦੇ ਜਿੰਨੇ ਵੀ ਆਪਾਂ ਦਿਖਾਵਾਂਗੇ।
ਹੂੰ ਇਹ ਤੋਂ ਅੱਗੇ ਬਾਈ ਜਿਹੜੀ ਵੈੜ ਖੜੀ, ਹੂੰ
ਇਹ ਵੀ ਬਾਈ ਸਿਰਾ ਚੀਜ਼ ਹੀ ਆ। ਇਹਨੇ ਸੈਂਤੀ ਕਿਲੋ ਦੁੱਧ ਬਾਈ ਪਲੂਣ ਨੇ ਦਿੱਤਾ ਹੋਇਆ, ਦੂਜਾ ਸੂਆ, ਪੰਦਰਾਂ ਦਿਨਾਂ ਦੀ ਕੱਚੀ ਆ।
ਠੀਕ ਹੈ, ਕੀ ਕੀਮਤ ਰਹੂ?
ਇਹਦਾ ਰੇਟ ਬਾਈ ਫਾਈਨਲ ਰੇਟ ਆ, ਇਹਦਾ ਮੁੱਲ ਇੱਕ ਪਚਾਨਵੇਂ, ਇੱਕ ਨੱਬੇ ਦੀ ਦੇਣੀ ਆ।
ਦੇਖੋ ਇਹਦੀ ਬਿਊਟੀ, ਇਹਦਾ ਵੀ ਹਵਾਨਾ ਖੁੱਚਾਂ ਤੋਂ ਉੱਤੇ ਹੈ, ਬਿੱਥੀ ਚੰਗੀ ਹੈ ਥਣਾਂ ਦੇ ਵਿੱਚ, ਬਹੁਤ ਸੋਹਣੀ ਤਿਆਰੀ ਫੜੂਗੀ, ਅਜੇ ਦਿਨ ਲੈਂਦੀ ਹੈ।
ਦਿਨ ਬਾਈ ਪੰਦਰਾਂ ਸੂੰਦੀ ਨਹੀਂ, ਦੁੱਧ ਜ਼ਿਆਦਾ ਨਹੀਂ ਆਪਾਂ ਕਹਿੰਦੇ, ਚਾਲੀ ਕਿਲੋ ਦੁੱਧ ਮੰਨ ਕੇ ਜਿਹੜਾ ਵੀਰ ਮਰਜ਼ੀ ਲੈ ਜੇ। ਬਾਕੀ ਇੰਨੀ ਕੁ ਜ਼ਿਆਦਾ ਬਰੀਕੀ ਆ ਬਾਈ, ਦੇਖ ਗਾਵਾਂ ਆਉਂਦੀਆਂ ਨੇ ਜਾਂਦੀਆਂ ਨੇ, ਵਿਕੀ ਵਿਕਰੀ ਹੋਈ ਜਾਂਦੀ ਹੈ ਜਾਨਵਰਾਂ ਦੀ, ਇਹਦੇ ਵਿੱਚ ਬਰੀਕੀ ਦੇਖ ਲੈ ਬਾਈ, ਕਿਤੇ ਵੀ ਇਹਦੇ ਐਕਸਟਰਾ ਫੈਟ ਨਹੀਂ।
ਹੂੰ ਸਹੀ ਹੈ, ਚਮਕ ਫੁੱਲ ਹੈ, ਮੋਟਾਪਣ ਕਿਤੇ ਵੀ ਨਹੀਂ, ਪੁੜਿਆਂ ਦੀ ਚੜਾਈ ਉੱਤੋਂ ਜਿੰਨੇ ਅਗਲੇ ਹੱਡ ਚੌੜੇ ਆ ਉਨੇ ਹੀ ਪਿੱਛੋਂ ਚੌੜੀ ਇਹ ਵੈੜ। ਥਣ ਇਹਦਾ ਵੀ ਹੱਥੀ ਚਵਾਈ ਵਾਲਾ, ਪਰ ਦੁੱਧ ਜਿਹੜਾ ਉਹ ਚੰਗਾ ਦੁੱਧ ਜਿਹੜਾ ਆਮ ਤੌਰ ਤੇ ਆਪਾਂ ਮਸ਼ੀਨਾਂ ਨਾਲ ਚੋਣੇ ਆ, ਦੋਨੇ ਪਾਸੇ ਬਹਿ ਕੇ ਚੋਲੋਗੇ, ਗਾਵਾਂ ਨੂੰ ਕੋਈ ਦਿੱਕਤ ਆਉਂਦੀ ਨਹੀਂ ਤੇ ਦੋ ਜਾਣੇ ਵੀ ਚੋ ਲੈਣਗੇ। ਬਾਕੀ ਆ ਕੇ ਦੇਖਿਓ ਜੇ ਜਿਹੜੇ ਵੀਰ ਨੇ ਪੇਮੈਂਟ ਇਨਵੈਸਟ ਕਰਨੀ ਹੈ। ਇਦੋਂ ਅੱਗੇ
ਅੱਗੇ ਬਾਈ ਇਹ ਵਹਿੜਾਂ ਕੱਚੀਆਂ ਨੇ, ਆਪਾਂ ਵਿਖਾ ਦਿੰਦੇ ਆ। ਜਿੱਦਾਂ ਆਹ ਵੱਛੀ ਆ ਬਾਈ,
ਪ੍ਰਦੀਪ ਭਾਈ, ਇਦੋਂ ਅੱਗੇ ਜਿਹੜੀ ਇਹ ਵੈੜ,
ਜਿਹੜੀ ਇਹ ਵਹਿੜ ਆ ਬਾਈ ਵੀਹ ਦਿਨਾਂ ਦੀ ਕੱਚੀ ਆ, ਤੇ ਅੱਗੇ ਇਹ ਵੀ ਵਹਿੜ ਕੱਚੀ ਆ ਪੱਚੀ ਦਿਨਾਂ ਦੀ।
ਠੀਕ ਹੈ,
ਜਿੱਦਾਂ ਕੋਈ ਵੀਰ ਚਲੋ ਅੱਗੇ ਹੁੰਦਾ ਵੀ ਆਪਾਂ ਸਾਂਭ ਲਾਂਗੇ ਜਾਨਵਰ ਵੀ ਚਲੋ ਹਨਾ, ਇਹ ਵਹਿੜ ਇੱਕ ਪੈਂਤੀ ਦੀ ਦੇ ਦਾਂਗੇ, ਇਹ ਵੀ ਇੱਕ ਪੈਂਤੀ ਦੀ ਦੇ ਦਾਂਗੇ।
ਹੂੰ ਹੂੰ ਠੀਕ ਹੈ, ਹਜੇ ਵੀਹ ਵੀਹ ਦਿਨ ਇਹ ਲੈਣਗੀਆਂ।
ਤੇ ਹਾਂ ਹਾਂ ਬਈ ਇਹ ਪੱਚੀ ਦਿਨ ਲੂ, ਵੀਹ ਦਿਨ ਲੂ। ਜਿਹੜੀ ਇਹ ਵੱਛੀ ਆ ਇਹਦਾ ਚੌਵੀ ਪੱਚੀ ਕਿਲੋ ਦੁੱਧ ਦਿੱਤਾ ਹੋਇਆਗਾ, ਤੇ ਇਹਦੇ ਮੰਨ ਕੇ ਪੰਦਰਾਂ ਦਿਨ ਹੀ ਰਹਿੰਦੇ ਨੇ।
ਹੂੰ ਹੂੰ ਠੀਕ ਹੈ।
ਇਹਦਾ ਵਾਜਬ ਰੇਟ ਇੱਕ ਲੱਖ ਪੰਜ ਹਜ਼ਾਰ ਰੁਪਏ ਜੀ।
ਸੋ ਸੋ ਪੰਦਰਾਂ ਦਿਨ ਬਾਕੀ, ਇੱਕ ਲੱਖ ਪੰਜ ਹਜ਼ਾਰ ਰੇਟ ਹੈ।
ਦੁੱਧ ਮੰਨ ਕੇ ਵੀ ਇਹਨੂੰ ਪੱਚੀ ਕਿਲੋ ਦੁੱਧ ਮੰਨ ਕੇ ਜਿਹੜਾ ਵੀਰ ਮਰਜ਼ੀ ਲੈ ਲੇ, ਵੀ ਆਪਾਂ ਜ਼ਿਆਦਾ ਨਹੀਂ ਕਹਿੰਦੇ, ਕਿਉਂਕਿ ਇਹਨੇ ਬਾਈ ਤੇਈ ਕਿਲੋ ਪਲੂਣ ਨੇ ਦਿੱਤਾ ਜੀ।
ਹੂੰ ਠੀਕ ਹੈ, ਬੰਦ ਬਈ ਲੈ ਚੱਲ। ਸੋ ਦੋਸਤੋ ਇਹ ਅੱਜ ਜਿਹੜੀਆਂ ਗਾਵਾਂ ਵਿਕਰੀ ਵਾਲੀਆਂ ਸੀ, ਜਿਵੇਂ ਮੈਂ ਪਹਿਲਾਂ ਦੱਸਿਆ ਵੀ ਹਰ ਰੋਜ਼ ਪਸ਼ੂ ਬਾਈ ਵੇਚਦਾ। ਜਦੋਂ ਇਹ ਵੀਡੀਓ ਤੁਸੀਂ ਦੇਖ ਰਹੇ ਹੋਵੋਗੇ ਤੇ ਮੈਨੂੰ ਇਹ ਪੱਕਾ ਯਕੀਨ ਹੈ ਵੀ ਇੱਥੇ ਪੰਜ ਚਾਰ ਨਗ ਹੋਰ ਵੀ ਨਵੇਂ ਆ ਜਾਣਗੇ ਉਦੋਂ ਨੂੰ, ਤੇ ਜਦੋਂ ਨੂੰ ਤੁਸੀਂ ਪਹੁੰਚਣਾ ਹੋ ਸਕਦਾ ਇਹਨਾਂ ਚੋਂ ਦੋ ਨਗ ਵਿਕ ਵੀ ਜਾਣ, ਕਿਉਂਕਿ ਜਿੱਦਾਂ ਪਸ਼ੂ ਰੂਟੀਨ ਚ ਆਉਂਦੇ ਉਵੇਂ ਗਾਹਕ ਵੀ ਹਰ ਟਾਈਮ ਬਾਈ ਕੋਲ ਪਹੁੰਚਦਾ ਰਹਿੰਦਾ। ਪਸ਼ੂ ਖਰੀਦਣਾ ਤੁਹਾਡੀ ਆਪਦੀ ਇੱਛਾ ਹੈ, ਜਿਹੜਾ ਪਸ਼ੂ ਖਰੀਦਣਾ ਉਹਦੀ ਤਸੱਲੀ ਕਰਨਾ ਤੁਹਾਡਾ ਹੱਕ ਹੈ। ਹਰੇਕ ਤਰ੍ਹਾਂ ਦਾ ਮਤਲਬ ਜਿੱਦਾਂ ਵੀ ਤੁਸੀਂ ਤਸੱਲੀ ਕਰਨਾ ਚਾਹੁੰਦੇ ਹੋ, ਨਿਰਖ ਪਰਖ ਕਰਨੀ ਚਾਹੁੰਦੇ ਹੋ, ਉਹ ਕਰ ਸਕਦੇ ਹੋ, ਇੱਥੋਂ ਦੀ ਗਰੰਟੀ ਹੈ। ਉਦੋਂ ਬਾਅਦ ਚ ਜਿਹੜਾ ਤੁਸੀਂ ਪਸ਼ੂ ਖਰੀਦ ਲੈਂਦੇ ਹੋ ਤੁਹਾਡੀ ਕਿਸਮਤ ਹੈ, ਤੁਸੀਂ ਉਹਦੇ ਚੋਂ ਕਿੱਦਾਂ ਦਾ ਲਾਹਾ ਲੈਂਦੇ ਹੋ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।